ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਸਾਰੇ ਸੂਟ ਤਿਆਰ ਹੋਏ ਹੋਏ ਨੇਗੇ। ਵਰਕ ਦੀ ਜਿਹੜੀ ਆਪਾਂ ਡਿਟੇਲ ਆ ਤੁਹਾਨੂੰ ਫੁੱਲ ਵੀਡੀਓ ਵਿੱਚ ਦੇਵਾਂਗੇ ਵੀ ਕਿਹੜਾ ਫੈਬਰਿਕ ਲਗਾਇਆ, ਕਿਵੇਂ ਵਰਕ ਕੀਤਾ ਹੈਗਾ। ਤੇ ਤੁਸੀਂ ਸਾਰਾ ਆਪਣਾ ਡਿਟੇਲ ਹਨਾ ਆਪਣੀ ਦੇਖ ਕੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ ਤੁਸੀਂ ਉਦਾਂ ਹੀ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ ਤੇ ਸਾਡੇ ਵਾਲੇ ਵੀ ਹੋ ਸਕਦੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਬਹੁਤ ਸੋਹਣਾ ਡਿਜ਼ਾਈਨ ਆਪਣਾ, ਨਵੇਂ ਡਿਜ਼ਾਈਨ ਦੇ ਸੂਟ ਨੇ ਅੱਜ ਵਾਲੇ ਸਾਰੇ ਹੀ ਆਪਣੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਇਹ ਡਿਜ਼ਾਈਨ ਦੇਖ ਕੇ ਤੁਸੀਂ ਆਪਣਾ ਸਮਰ ਵੀਅਰ ਹਨਾ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋਗੇ। ਦੇਖੋ, ਇਹ ਆਪਣਾ ਨੇਵੀ ਬਲੂ ਕਲਰ ਦੇ ਉੱਪਰ ਆਪਣੇ ਮਸ਼ੀਨ ਵਰਕ ਦਾ ਸੂਟ ਰੈਡੀ ਕਰਵਾਇਆ ਹੈਗਾ ਤੇ ਆਪਣਾ ਜਿਹੜਾ ਇਹ ਕਲਰ ਹੈਗਾ ਨੇਵੀ ਬਲੂ ਆ ਤੇ ਫੈਬਰਿਕ ਆ ਜਿਹੜੀ ਟੈਬੀ ਸਿਲਕ ਦੀ ਆ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਆਪਣਾ ਫੈਬਰਿਕ ਆ ਉਹ ਚੇਂਜ ਕਰ ਸਕਦੇ ਹੋ। ਸਾਰਾ ਦੇਖੋ ਮਸ਼ੀਨ ਵਰਕ ਹੈਗਾ ਆਪਣਾ ਕੀਤਾ ਹੋਇਆ। ਸਕਿਨ ਤੇ ਜਿਹੜਾ ਆਪਾਂ ਪੀਚ ਕਲਰ ਹੈਗਾ ਉਹਦਾ ਕੰਬੀਨੇਸ਼ਨ ਰੱਖਿਆ ਹੈਗਾ ਥ੍ਰੈਡ ਦਾ। ਪੈਨਲ ਆ ਗਏ ਤੇ ਨੱਕ ਦੀ ਵੀ ਨੈਕ ਲਾਈਨ ਵੀ ਆ ਗਈ ਇੱਥੇ ਤੇ ਆਪਣਾ ਘੇਰੇ ਤੇ ਵੀ ਵਰਕ ਆ ਗਿਆ। ਬਹੁਤ ਸੋਹਣਾ ਆਪਣਾ ਡਿਜ਼ਾਈਨ ਇਹ ਬਣਿਆ ਹੋਇਆ ਹੈਗਾ ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਤੇ ਇੱਧਰ ਦੇਖੋ, ਇਦਾਂ ਇਹ ਕੱਟ ਵਾਲਾ ਡਿਜ਼ਾਈਨ ਵੀ ਆਪਾਂ ਬਣਾ ਸਕਦੇ ਹਾਂ, ਆਪਾਂ ਸਿੰਪਲ ਵੀ ਬਣਾ ਸਕਦੇ ਹਾਂ। ਇਹ ਆਪਣਾ ਬਾਜੂ ਦੇ ਡਿਜ਼ਾਈਨ ਆ ਗਿਆ। ਬਹੁਤ ਸੋਹਣਾ ਸੂਟ ਆਪਣਾ, ਸਿੰਪਲ ਸੋਬਰ ਜਿਹਾ ਸਰਦਾਰੀ ਜਿਹਾ ਆਪਣਾ ਹੈ। ਇਹਦਾ ਆਪਾਂ ਟਾਈ ਡਾਈ ਦੁਪੱਟਾ ਵੀ ਰੈਡੀ ਕਰਵਾ ਸਕਦੇ ਹਾਂ, ਸਿੰਗਲ ਕਲਰ ਦਾ ਕਰਵਾਉਣਾ ਤਾਂ ਆਪਾਂ ਉਹਦਾ ਵੀ ਰੈਡੀ ਕਰਵਾ ਸਕਦੇ ਹਾਂ। ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਹੀ ਤੁਸੀਂ ਆਪਣਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਨੈਕਸਟ ਸੂਟ ਆ, ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਤਿਆਰ ਹੋਇਆਗਾ। ਇਹ ਆਪਣਾ ਖਾਦੀ ਸਿਲਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਰਸਟ ਕਲਰ ਹੈਗਾ, ਰਸਟ ਕਲਰ ਆ ਤੇ ਖਾਦੀ ਸਿਲਕ ਦੀ ਇਹਦੀ ਫੈਬਰਿਕ ਆ ਗਈ। ਮਸ਼ੀਨ ਵਰਕ ਦਾ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਣਾ ਬਣਿਆ ਹੈਗਾ ਇਹ। ਦੇਖੋ, ਖਾਦੀ ਸਿਲਕ ਤੇ ਆਪਣੇ ਤਿਆਰ ਕਰਵਾਇਆ ਇਹ ਮਸ਼ੀਨ ਵਰਕ ਦਾ। ਦੇਖੋ, ਕਿਉਂ ਨਹੀਂ ਇਹਨੂੰ ਕੋਈ ਪਾਰਟੀ ਵੇਅਰ ਸੂਟ ਕਹੂਗਾ ਨਾ, ਜਿੱਦਾਂ ਆਪਾਂ ਸ਼ਾਈਨਿੰਗ ਵਾਲੀ ਵਧੀਆ ਆਪਾਂ ਕੋਸਟਲੀ ਫੈਬਰਿਕ ਲਗਾਤੀ ਤਾਂ ਮਸ਼ੀਨ ਵਰਕ ਦਾ ਸੂਟ ਵੀ ਆਪਣਾ ਇਹ ਪਾਰਟੀ ਵੇਅਰ ਬਣ ਚੁੱਕਿਆ ਹੈਗਾ। ਇਹਦੇ ਦੋ ਪੈਨਲ ਆਉਂਦੇ ਨੇਗੇ ਆਪਣੇ ਜਰੀ ਦੇ ਨਾਲ, ਫਿਰ ਇਹਦੀ ਨੈਕ ਦਾ ਵੀ ਵਰਕ ਹੈਗਾ, ਦੇਖੋ ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਹੈਗਾ ਤੇ ਦੋ ਫਲਾਰ ਇਦਾਂ ਆਪਣੇ ਜਿਹੜੇ ਹੈਗੇ ਨੇਗੇ ਘੇਰੇ ਦੇ ਉੱਪਰ ਨੇਗੇ, ਵਿੱਚ ਸੈਂਟਰ ਪੈਨਲ ਦੇ ਤਾਂ ਛੋਟੇ ਫਲਾਰ ਆਉਣਗੇ। ਬਹੁਤ ਸੋਹਣਾ ਡਿਜ਼ਾਈਨ ਆਪਣਾ ਜਿਹੜਾ ਇਹ ਖਾਦੀ ਸਿਲਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਇਹਦੀ ਆਪਾਂ ਨੂੰ ਨਾਲ ਬਾਜੂ ਦਾ ਵਰਕ ਮਿਲੂਗਾ। ਆਹ ਵਾਲਾ ਆ ਗਿਆ ਇਹਦੀ ਬਾਜੂ ਤੇ ਵਰਕ।
ਤੁਸੀਂ ਇਹੀ ਡਿਜ਼ਾਈਨ ਆਪਣਾ ਕਿਸੇ ਸਮਰ ਵੀਅਰ ਫੈਬਰਿਕ ਤੇ ਕਰਵਾਉਣਾਗਾ ਹਨਾ, ਉਹ ਤੇ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਣਾ ਇਹ ਸੂਟ ਰੈਡੀ ਹੋਇਆਗਾ। ਤੁਸੀਂ ਸ਼ਾਈਨਿੰਗ ਵਾਲਾ ਕੋਈ ਵੀ ਫੈਬਰਿਕ ਲੈ ਸਕਦੇ ਹੋਗੇ। ਇਹ ਨਹੀਂ ਹੈਗਾ ਵੀ ਤੁਸੀਂ ਹੁਣ ਸਮਰ ਵੀਅਰ ਹੀ ਫੈਬਰਿਕ ਲੈਣਾਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਤੁਸੀਂ ਆਪਣਾ ਬਣਾਉਣਾ ਚਾਹੁੰਦੇ ਜਿਹੜੇ ਫੈਬਰਿਕ ਤੇ ਜਾਂ ਕੰਟਰਾਸਟ ਦੇ, ਉਹੀ ਸਾਨੂੰ ਦੱਸ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤੁਸੀਂ ਸੂਟ ਹੈਗਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਬਹੁਤ ਸੋਹਣਾ ਸੁਪਰ ਡੁਪਰ ਆਪਣਾ ਡਿਜ਼ਾਈਨ ਹੈਗਾ ਇਹ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਆਪਣਾ ਬਣਿਆ ਹੋਇਆ ਹੈਗਾ। ਦੇਖੋ ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ। ਮਸ਼ੀਨ ਵਰਕ ਦੇ ਸੂਟ ਵੀ ਆਪਾਂ ਕਿਵੇਂ ਮਰਜ਼ੀ ਹਨਾ ਬਣਾ ਸਕਦੇ ਹਾਂਗੇ। ਦੇਖੋ, ਪਹਿਲਾਂ ਤਾਂ ਆਪਣੀ ਜਿਹੜੀ ਫੈਬਰਿਕ ਆ ਗਈ, ਬਹੁਤ ਵਧੀਆ ਸੌਫਟ ਫੈਬਰਿਕ ਦੇ ਉੱਪਰ ਆਪਾਂ ਨੇ ਸ਼ਾਈਨਿੰਗ ਵਾਲੇ ਤੇ ਬਣਾਇਆ ਹੈਗਾ ਇਹ। ਇੱਦਾਂ ਆ ਗਿਆ ਇਹਦੇ ਘੇਰੇ ਦੇ ਉੱਪਰ ਵਰਕ, ਵਧੀਆ ਹੈਵੀ ਡਿਜ਼ਾਈਨ ਆਪਣਾ ਤਿਆਰ ਕਰਵਾਇਆ। ਦੇਖੋ ਇਹ ਆਪਾਂ ਇਦਾਂ ਕੱਟ ਵਰਕ ਜਿਹਾ ਵਾਲਾ ਸਿੰਗਲ ਥ੍ਰੈਡ ਦੇ ਨਾਲ ਘੇਰੇ ਦੇ ਉੱਪਰ ਆ ਗਿਆ ਇਦਾਂ। ਨੇੜੇ ਆਪਾਂ ਤੁਹਾਨੂੰ ਕੈਮਰਾ ਕਰਕੇ ਦਿਖਾ ਦਿੰਦੇ ਇਹਦਾ ਵਰਕ ਵਗੈਰਾ ਸਾਰਾ। ਦੇਖੋ, ਸਿੰਗਲ ਥ੍ਰੈਡ ਦੇ ਨਾਲ ਘੇਰੇ ਦੇ ਉੱਪਰ, ਉਸ ਤੋਂ ਬਾਅਦ ਇਹਦੀ ਬਣ ਗਈਆਂ ਵੇਲਾਂ ਬਣ ਗਈਆਂ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ, ਫਿਰ ਵਿੱਚ ਇਹਦੇ ਫਲਾਰ ਆ ਗਏ। ਤੇ ਇਧਰ ਗਲੇ ਦਾ ਵਰਕ ਦੇਖੋ, ਬਹੁਤ ਜ਼ਿਆਦਾ ਸੋਹਣਾ। ਦੇਖੋ ਗਲੇ ਦਾ ਵਰਕ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ ਇਹ ਗਰਲਿਸ਼ ਜੀ ਲੁੱਕ ਵਾਲਾ। ਤੇ ਉਧਰ ਆ ਗਿਆ ਆਪਣਾ ਬਾਜੂ ਦੇ ਉੱਪਰ, ਬਾਜੂ ਦੇ ਉੱਪਰ ਵਰਕ ਆ ਗਿਆ। ਤੇ ਇਹਦੇ ਆ ਗਿਆ ਬੈਕ ਸਾਈਡ ਵੀ ਘੇਰੇ ਦੇ ਉੱਪਰ ਵਰਕ। ਦੇਖੋ ਆ ਬੈਕ ਸਾਈਡ ਘੇਰਾ ਆ ਗਿਆ ਇਹਦਾ, ਬੈਕ ਸਾਈਡ ਘੇਰੇ ਦੇ ਉੱਪਰ ਆ ਗਿਆ। ਤੇ ਨਾਲ ਇਹਦੇ ਆਪਾਂ ਕੰਟਰਾਸਟ ਦੇ ਵਿੱਚ ਦੇਖੀ ਜਿਹੜੀ ਰੱਖੀ ਹੈਗੀ ਉਹ ਬਾਟਮ ਹੈਗੀ, ਕੰਟਰਾਸਟ ਦੇ ਵਿੱਚ ਬਾਟਮ ਹੈਗੀ। ਤੇ ਇਹ ਆ ਗਿਆ ਆਪਣੀ ਬਾਟਮ ਦੀ ਮੂਰੀ ਦੇ ਉੱਪਰ ਵਰਕ, ਆਹ ਵਾਲਾ ਬਾਟਮ ਦੀ ਮੂਰੀ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਇਹ ਤਿਆਰ ਹੋਇਆਗਾ, ਸਰਦਾਰੀ ਜਾਂ ਸਿੰਪਲ ਸੋਬਰ ਜਾਂ ਗਰਲਿਸ਼ ਜੀ ਲੁੱਕ ਵਾਲਾ ਹਨਾ। ਤੁਸੀਂ ਇਹਨੂੰ ਕਿਵੇਂ ਮਰਜ਼ੀ ਇਹਦੇ ਵਿੱਚ ਜੋ ਬਾਟਮ ਵਗੈਰਾ ਦਾ ਤੁਸੀਂ ਵਰਕ ਕੱਟ ਕਰਵਾਉਣਾਗਾ, ਜੇ ਤੁਸੀਂ ਇੰਨਾ ਵਰਕ ਵੀ ਕਰਵਾ ਲਓ ਨਾ ਤਾਂ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਊਗਾ। ਦੇਖੋ, ਜੇ ਤੁਸੀਂ ਇਕੱਲੇ ਸਿੰਗਲ ਥ੍ਰੈਡ ਦੇ ਨਾਲ ਘੇਰੇ ਵਾਲਾ ਤੇ ਆਹ ਵਾਲਾ ਕਰਵਾਓ, ਸਿੰਪਲ ਸੋਬਰ ਜਿਹਾ ਸੂਟ ਆਪਣਾ ਤਿਆਰ ਹੋਊਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਹੈਵੀ ਡਿਜ਼ਾਈਨ ਹੈ ਇਹ ਮਸ਼ੀਨ ਵਰਕ ਦਾ। ਸਮਰ ਵੀਅਰ ਲਈ ਤੁਸੀਂ ਕੋਈ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾਗਾ ਤਾਂ ਇਹ ਡਿਜ਼ਾਈਨ ਤੁਸੀਂ ਆਪਣਾ ਬੇਝਿਜਕ ਹੋ ਕੇ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਸਾਨੂੰ ਦੱਸ ਕੇ ਆਪਣਾ ਕਲਰ ਕੰਟਰਾਸਟ ਵਗੈਰਾ ਫੈਬਰਿਕ ਨਾ ਆਪਣਾ ਜਿਹੜਾ ਸੂਟ ਆ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਡਿਜ਼ਾਈਨ ਹੈਗਾ, ਇਹ ਵਾਲਾ ਆਪਣਾ ਸਿਲਕ ਪਸ਼ਮੀਨਾ ਦੇ ਉੱਪਰ ਹੈਗਾ। ਸਿਲਕ ਪਸ਼ਮੀਨਾ ਦੇ ਉੱਪਰ ਆਪਣਾ ਤਿਆਰ ਹੋਇਆਗਾ। ਟੂ ਟੋਨ ਵਾਲਾ ਆਪਾਂ ਪਸ਼ਮੀਨਾ ਵੀ ਇਹਨੂੰ ਕਹਿ ਦਿੰਦੇ ਆ, ਸਿਲਕ ਪਸ਼ਮੀਨਾ ਵੀ ਕਹਿ ਦਿੰਦੇ ਆ, ਟੂ ਟੋਨ ਵਾਲਾ ਪਸ਼ਮੀਨਾ ਵੀ ਆਪਾਂ ਇਹਨੂੰ ਕਹਿੰਦੇ ਹੈਗੇ। ਦੇਖੋ ਇਦਾਂ ਇਹ ਆਪਣਾ ਜਿਹੜਾ ਔਰੇਂਜ ਜਿਹਾ ਕਲਰ ਹੈਗਾ ਉਹ ਆਪਣਾ ਉੱਪਰ ਵਾਲਾ ਕਲਰ ਆ ਗਿਆ, ਜਿਹੜੀ ਨੀਚੇ ਵਾਲੀ ਆਪਣੀ ਜਿਹੜੀ ਕਲਰ ਹੈਗਾ ਉਹ ਆ ਗਿਆ ਮਜੈਂਟਾ ਜਿਹਾ ਕਲਰ ਆ ਗਿਆ ਆਪਣਾ, ਮਜੈਂਟਾ ਜਿਹਾ ਕਲਰ ਆ ਗਿਆ, ਪਰਪਲ ਮਜੈਂਟਾ ਜਿਹਾ। ਤੇ ਇਹ ਆ ਗਿਆ ਆਪਣਾ ਇਹਦਾ ਦੇਖੋ ਫਰੰਟ ਤੇ ਵਰਕ ਸਾਰਾ ਆਪਣਾ ਮਸ਼ੀਨ ਵਰਕ ਦੇ ਨਾਲ ਦੇਖੋ ਇਹ ਤਿਆਰ ਹੋਇਆਗਾ। ਇੱਕ ਸਿੰਗਲ ਥ੍ਰੈਡ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇਹ ਫਰੰਟ ਆ ਗਿਆ ਇਹਦਾ ਸ਼ਰਟ ਦਾ, ਤੇ ਇੱਧਰ ਇਹਦੇ ਬੈਕ ਸਾਈਡ ਆ ਗਈ। ਦੇਖੋ ਆ ਗਈ ਇਹਦੀਆਂ ਬੈਕ ਆ ਗਈ ਇਹਦੀ। ਇਹਦੇ ਬੈਕ ਦੇ ਇੱਥੇ ਮੋਢਿਆਂ ਤੱਕ, ਹਿੱਪ ਤੱਕ ਦਾ ਫਰਕ ਆਊਗਾ ਇਦਾਂ। ਇਹਦੀ ਆਪਾਂ ਤੁਹਾਨੂੰ ਫੋਟੋ ਲਾ ਕੇ ਦਿਖਾ ਦਾਂਗੇ ਸਾਰੀ ਇਹਦੇ ਵਰਕ ਇਹਦੀ, ਜਿਹੋ ਜਿਹਾ ਆਪਾਂ ਨੇ ਡਿਜ਼ਾਈਨ ਤਿਆਰ ਕਰਵਾਇਆ ਗਾ ਇਹ। ਦੇਖੋ ਇਹ ਫਰੰਟ ਆ ਗਿਆ ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਇਹਦੀ ਬਾਜੂ ਦਾ ਵਰਕ ਆ ਦੇਖੋ, ਬਹੁਤ ਸੋਹਣਾ ਤੇ ਬਾਜੂ ਦਾ ਵਰਕ ਹੈਗਾ। ਆਹ ਵਾਲਾ ਬਾਜੂ ਤੇ ਵਰਕ ਆ ਗਿਆ। ਤੁਸੀਂ ਦੁਪੱਟਾ ਵੀ ਆਪਣੀ ਚੋਇਸ ਅਕੋਰਡਿੰਗ ਭਾਵੇਂ ਤਾਂ ਟੂ ਟੋਨ ਦੇ ਵਿੱਚ ਕਰਵਾਓ, ਭਾਵੇਂ ਸਿੰਗਲ 'ਚ ਕਰਵਾਓ, ਹਨਾ, ਜਿਹੜੀ ਟੋਨ ਤੁਹਾਨੂੰ ਪਸੰਦ ਆ ਤੁਸੀਂ ਉਹੀ ਕਰਵਾ ਸਕਦੇ ਹੋ। ਬਹੁਤ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈ ਵੀ ਆਪਣਾ ਸਿਲਕ ਪਸ਼ਮੀਨਾ ਦੇ ਵਿੱਚ, ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿਣ ਵਾਲਾ ਆਪਣਾ ਸਿਲਕ ਪਸ਼ਮੀਨਾ ਦਾ ਫੈਬਰਿਕ ਹੁੰਦਾ। ਬਹੁਤ ਸੋਹਣੇ ਇਹਦੇ ਤੇ ਡਿਜ਼ਾਈਨ ਬਣੇ ਹੋਏ ਸੀ ਆਪਣੇ ਪਹਿਲਾਂ ਵੀ। ਇਹ ਬਿਲਕੁਲ ਨਵਾਂ ਡਿਜ਼ਾਈਨ ਆਪਣਾ ਸਿਲਕ ਪਸ਼ਮੀਨਾ ਦੇ ਉੱਪਰ। ਤੁਹਾਨੂੰ ਜਿਵੇਂ ਪਸੰਦ ਆ ਇਹ ਡਿਜ਼ਾਈਨ ਆਪਣਾ ਦੇਖ ਕੇ ਕਿਸੇ ਵੀ ਆਪਣੇ ਫੈਬਰਿਕ ਦੇ ਵਿੱਚ ਜਾ ਕੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਹੁਣ ਵਰਕ ਸਕਿਪ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿੱਦਾਂ ਤੁਸੀਂ ਫੈਬਰਿਕ ਚੇਂਜ ਕਰਕੇ ਇਹਦਾ ਵਰਕ ਤੁਸੀਂ ਆਪਣਾ ਕਰਵਾ ਸਕਦੇ ਹੋਗੇ ਨਾ। ਜਿਵੇਂ ਵੀ ਤੁਹਾਨੂੰ ਪਸੰਦ ਆ, ਤੁਸੀਂ ਵਿਦ ਸਟਿਚਿੰਗ ਸੂਟ ਲੈਣਾ, ਵਿਦਆਊਟ ਲੈਣਾ ਹੈ, ਜਿਵੇਂ ਵੀ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।